ਅੱਛਾ ਜੀ, ਇੱਕ ਪਿੰਡ ਵਿੱਚ ਦੋ ਭਾਈ ਤੇ ਭਾਈ ਜ਼ਿਮੀਂਦਾਰ। ਉਹ ਇੱਕ ਕਰਦਾ ਹੁੰਦਾ ਲੰਬਰਦਾਰ ਤੇ ਇੱਕ ਤਾਂ ਇੱਕ ਜੋੜਦਾ ਹੁੰਦਾ ਹਲ। ਖੇਤੀ ਇੱਕ ਕਰਦੇ, ਇੱਕ ਲੰਬਰਦਾਰੀ 'ਚ ਹੀ ਰਹਿੰਦਾ। ਪਰਾਂ ਉਹਨਾਂ ਵਗ ਗਿਆ, ਕਿਤੇ ਇੱਧਰ ਵਗ ਗਿਆ। ਉਹ ਹੋਰ ਕਹਿਣ ਲੱਗ ਗਏ ਗੁਆਂਢੀ ਸ਼ਮਾਂਢੀ ਜੋ ਕਿਤੇ ਖੇਤ ਖੂਤ ਆ ਕੇ, ਉਹ ਕਹਿੰਦਾ ਤੂੰ ਵਾਹੀ ਕਰੀ ਜਾਂਦਾ, ਉਹ ਮੌ ਨਾਲ ਵਿਹਲਾ ਰਹਿੰਦਾ, ਨਾਲੇ ਚੰਗੇ ਪਰੌਂਠੇ ਖਾਂਦਾ, ਤੂੰ ਇੱਥੇ ਦੁਪਹਿਰੇ ਚਾਹ ਕਰਦਾ, ਇੱਥੇ ਬੇਹੀਆਂ ਰੋਟੀਆਂ ਖਾਂਦਾ, ਤੈਥੋਂ ਨਹੀਂ ਹੁੰਦੀ ਲੰਬਰਦਾਰੀ। ਉਹਨੇ ਭਾਈ ਸਾਲ 6 ਮਹੀਨੇ ਦਾ ਵੀ ਚੱਲ ਕੁਛ ਨਹੀਂ ਦਾ ਵੀ ਕਰੀ ਜਾਂਦੇ, ਚੱਲ ਆਪਾਂ ਨੂੰ ਕੀ ਹੈ। ਫੇਰ ਭਾਈ ਹੌਲੀ ਹੌਲੀ ਲੱਗ ਗਿਆ ਕਿਸੇ ਦੀ ਉਂਗਲ ਤੇ, ਕਹਿੰਦਾ ਗੱਲ ਵੀ ਪੱਕੀ ਆ ਯਾਰ, ਆਪਾਂ ਨਾ ਕਰੀਏ। ਉਹ ਇੱਕ ਦਿਨ ਕਹਿੰਦਾ ਵੀ ਤੂੰ ਭਰਾਵਾ ਹਾਲੇ ਉਹ ਕਰਿਆ ਕਰ ਲੰਬਰਦਾਰੀ ਤਾਂ ਹੁਣ ਮੈਂ ਕਰੂੰਗਾ, ਤੂੰ ਜੋੜਿਆ ਕਰ ਹਲ। ਉਹ ਕਹਿੰਦਾ ਕਰ ਤਾਂ ਲਈ, ਤੇਥੋਂ ਹੋਣੀ ਨਹੀਂ। ਕਹਿੰਦਾ ਨਹੀਂ ਹੋ ਜੂਗੀ। ਕਹਿੰਦਾ ਮੈਂ ਕਰਿਆ ਕਰੂੰ, ਤੂੰ ਤਾਂ ਆਪਦਾ ਉੱਧਰ ਕੰਮ ਕਰ, ਹੁਣ ਹਲ ਜੋੜ। ਕਹਿੰਦਾ ਚੰਗਾ ਜੋੜ ਲਾਂਗੇ। ਕਹਿੰਦਾ ਤਾਂ ਪਹਿਲਾਂ ਐਂ ਕਰ, ਤੂੰ ਪਰਤਿਆ ਕੇ ਦੇਖਣਾ ਆ ਕੇ ਦੇਖ ਲਾਂਗੇ ਵੀ ਤੈਨੂੰ ਲੰਬਰਦਾਰ, ਜੇ ਤੂੰ ਲੰਬਰਦਾਰ ਬਣਨਾ। ਕਹਿੰਦਾ ਮਾੜਾ ਪਰਾਤ ਘਿਓ ਦੀ ਲਬੇੜ ਕੇ ਲਿਆ। ਕਹਿੰਦਾ ਚੰਗਾ। ਹੁਣ ਪਿੰਡ 'ਚ ਵੜ ਗਿਆ। ਹੁਣ ਅਗਲੇ ਨੂੰ ਕੀ ਪਤਾ ਲੱਗਾ, ਮਾਈ ਚਾਚੀ ਤਾਈ ਆਹ ਘਿਓ ਨਾਲ ਪਰਾਤ ਲਬੇੜੀ ਵਾਲੀ। ਕਹਿੰਦਾ ਮੈਂ ਤਾਂ ਕੰਮ ਕਰਦਾ, ਘਿਓ ਨਾਲ ਪਰਾਤ ਲਬੇੜੀ 'ਚ ਕੀ ਗੱਲ ਹੋਈ? ਉਹ ਤੁਹਾਡੇ ਘਰੇ ਨਹੀਂ ਜਾ, ਉੱਥੋਂ ਕਰ ਲੈ। ਜਦੋਂ ਆ ਗਿਆ ਗੇੜੇ ਗੂੜੇ, ਕਹਿੰਦਾ ਜਦੋਂ ਤੱਕ ਹੋਈ ਨਹੀਂ ਤਾਂ ਗੱਲ। ਕਹਿੰਦਾ ਉਹਦਾ ਫੜਾ, ਲੰਬਰਦਾਰੀ ਕਰਨੀ ਸਕਾਲੀ ਨਹੀਂ। ਜੇ ਕਹਿੰਦਾ ਬਾਈ ਘਿਓ ਹੈਗਾ? ਕਹਿੰਦੀ ਹਾਂ। ਕਹਿੰਦਾ ਕੀ ਰੇਟ? ਕਹਿੰਦਾ ਦਿਖਾ ਗਾ, ਤੋਲ ਦੇ। ਤੁਲਾ ਲਿਆ 2 ਕਿੱਲੋ ਘਿਓ। ਕਹਿੰਦਾ ਚਲੇ ਤਾਂ ਵਧੀਆ ਜਿਹਾ ਨਹੀਂ ਲੱਗਦਾ, ਫੇਰ ਲਿਆਉਂ ਤਾਂ ਹੋਰ ਤਿਆਰ ਕਰਦੀ, ਕੱਢ ਲੈ। ਲਿਬੜ ਗਈ। ਕਹਿੰਦਾ ਚੱਕ। ਕਹਿੰਦਾ ਤੂੰ ਹਜੇ ਵੀ ਜੋੜ ਲਿਆ ਕਰ ਹਲ। ਕਹਿੰਦਾ ਨਾ, ਮੈਂ ਹੀ ਕਰੂੰ ਲੰਬਰਦਾਰੀ ਯਾਰ, ਇਹ 'ਚ ਕੀ ਗੱਲ ਹੈ। ਕਹਿੰਦਾ ਚੰਗਾ ਐਂ ਕਰ ਤੂੰ, ਆਹ ਮੈਂ ਜੋੜਦਾ ਹਲ, ਤੂੰ ਚਰੀ ਲਿਆ ਦੁਕਾਨ ਤੋਂ, ਪਿੰਡ ਚੋਂ, ਦੁਕਾਨਾਂ ਤੇ ਹੁਣ ਚਰੀਆਂ ਹੁਣ ਰੱਖ ਲੈਂਦੇ, ਜਵਾਰ ਲਿਆ, ਆਪਾਂ ਚਰੀ ਬੀਜਣੀ ਹੈ। ਹੁਣ ਉਹ ਜੇ ਵਿਚਾਰਾ ਹੋ ਤੀਗਾ, ਉਹਨੇ ਜਾ ਕੇ ਕਹਿੰਦਾ ਬੁੜੀ ਬੈਠੀ ਸੀ ਦੁਕਾਨ ਤੇ, ਪੈਸੇ ਫੜਾ ਤੇ। ਉਹ ਬੁੜੀ ਕੋਈ ਕੰਮ ਜਿਹਾ ਕਰਦੀ, ਕਹਿੰਦਾ ਜਵਾਰ ਦੇ ਦੀ, ਆ ਫੜ ਪੈਸੇ। ਉਹ ਬਿੰਦਕ ਬੈਠਾ ਰਿਹਾ, ਉਹਨੇ ਪਾਣੀ ਪੂਣੀ ਪਿਲਿਆ ਤਾ। ਉਹ ਦੇਖ ਕੇ ਜੇ ਕਹਿੰਦਾ ਲੈ ਤੂੰ ਮੈਨੂੰ ਜਵਾਰ ਤਾਂ ਤੋਲ ਦੇ, ਮੈਂ ਤਾਂ ਜਾਣਾ। ਕਹਿੰਦੀ ਜਵਾਰ ਦੀ ਤਾਂ ਗੱਲ ਨਹੀਂ ਕਿ ਤੈਨੂੰ ਪਾਣੀ ਕਹਦੇ ਪਿਆ ਤਾ। ਕਹਿੰਦੀ ਜਵਾਰ ਤਾਂ ਫਿਰ ਲਿਆ ਪੈਸੇ। ਕਹਿੰਦਾ ਮੈਂ ਪੈਸੇ ਦੇ ਦੇ। ਕਹਿੰਦੀ ਨਾ, ਤੂੰ ਤਾਂ ਐਂ ਬੈਠਾ ਨਾ, ਪੈਸੇ ਮੁੱਕਰ ਗਈ। ਕਹਿੰਦਾ ਮੈਂ ਤੈਨੂੰ ਫੜਾਏ ਨੇ। ਕਹਿੰਦੀ ਮੈਂ ਰੌਲਾ ਪਾ ਦੂੰ, ਬਾਹਲਾ ਉਹ ਕਰਦਾ ਵੀ ਮੱਲੋ ਮੱਲੀ ਧੱਕੇ ਨਾਲ ਮੈਥੋਂ ਜਵਾਰ ਲੈ ਜਾਂਦਾ। ਉਹ ਡਰ ਗਿਆ ਭਾਈ।
ਡਰ ਕੇ ਵਗ ਗਿਆ। ਕਹਿੰਦਾ ਉਹ ਜਵਾਰ ਕਿੱਥੇ ਹੈ? ਕਹਿੰਦਾ ਜਵਾਰ ਤਾਂ ਯਾਰ ਮੈਂ ਕਹਿੰਦਾ ਪੈਸੇ ਪਹਿਲਾਂ ਫੜਾ ਤੇ ਉਹ ਕੰਮ ਜਾ ਕਰਦੀ, ਮੈਂ ਬਿੰਦ ਕ ਬੈਠਾ ਰਿਹਾ, ਉਹ ਭੁੱਲ ਗਈ। ਉਹ ਮੈਨੂੰ ਕਹਿੰਦੀ ਕਿ ਪਾਣੀ ਮੰਗਿਆ ਤੇ ਮੈਂ ਤੈਨੂੰ ਪਿਆ ਤਾ ਵੀ ਤਾਂ ਜਵਾਰ ਦੀ ਤਾਂ ਕੋਈ ਗੱਲ ਨਹੀਂ ਕਰੀ, ਵੀ ਲਿਆ ਪੈਸੇ ਜਵਾਰ ਦੇ ਦਿੰਦੇ। ਕਹਿੰਦਾ ਪੈਸੇ ਤਾਂ ਮੈਂ ਦੇ ਦਿੱਤੇ ਤੇ। ਕਹਿੰਦਾ ਭੁੱਲ ਗਏ, ਉਹ ਦਿੱਤੇ ਨਹੀਂ। ਕਹਿੰਦਾ ਭੁੱਲ ਕਾਹਨੂੰ ਗਈ? ਕਹਿੰਦਾ ਜੇ ਮੈਂ ਕਿਹਾ ਵੀ ਤੈਨੂੰ ਫੜਾ ਤੇ ਰੌਲਾ ਪਾਉਣ ਲੱਗ ਕੇ ਨਹੀਂ, ਮੈਂ ਤੇਰਾ ਰੌਲਾ ਪਾ ਦੂੰ ਵੀ ਮੇਰੇ ਮੱਲੋ ਮੱਲੀ ਜਵਾਰ ਖੋਹਦਾ ਲਿਜਾਂਦਾ ਧੱਕੇ ਨਾਲ। ਉਹ ਕਹਿੰਦਾ ਮੈਂ ਮੁੜਿਆ। ਕਹਿੰਦਾ ਕੋਈ ਨਾ। ਕਹਿੰਦਾ ਤੇਥੋਂ ਲੰਬਰਦਾਰੀ ਨਹੀਂ ਯਾਰ ਹੋਣੀ। ਕਹਿੰਦਾ ਐਂ ਯਾਰ ਕਿਉਂ ਨਹੀਂ, ਵਿੱਚ ਹੀ ਹੋ ਜੂ। ਕਹਿੰਦਾ ਚੰਗਾ ਐਂ ਕਰ ਫਿਰ, ਜਦ ਬਲਦ ਵੇਚਿਆ ਫਿਰ ਮੰਡੀ ਤੇ ਮੈਂ ਜੋੜ ਲੈਣਾ ਹਲ, ਤਿੰਨ ਬਲਦ ਨੇ। ਕਹਿੰਦਾ ਕੀ ਕਰਨੇ ਨੇ? ਵੀ ਮੈਂ ਤਾਂ ਦੋ ਨਾਲ ਹੀ ਵਾਹੀ ਕਰ ਲੂੰ, ਇੱਕ ਉਹਨਾਂ ਦੇ ਝੋਟਾ ਸੀ। ਕਹਿੰਦਾ ਮੈਂ ਜੋੜ ਲਿਆ ਕਰੂ, ਤੂੰ ਆ ਲੈ ਜਾ ਕੱਟਾ ਸੀ ਵੀ ਆਹ ਬਲਦ ਵੇਚਿਆ ਕਾਲਾ। ਕਹਿੰਦਾ ਚੰਗਾ। ਉਹਨੇ ਹਨੇਰੇ ਹੋਏ ਮੰਡੀ ਤੇ ਫਿਰ ਤੁਰ ਕੇ ਜਾਂਦੇ, ਹਨੇਰੇ ਹੋਏ ਤੁਰਦੇ ਅੱਧੀ ਰਾਤੋਂ ਵੀ ਮੰਡੀ ਤੇ ਹੱਕ ਕੇ ਲਿਜਾਂਦੇ, ਫਿਰ ਦਿਨ ਚੜ੍ਹਦੇ ਨੂੰ ਮੰਡੀ ਦੇ ਵਾਲਾ ਵਗ ਜਾਂਦਾ। ਉਹਨੇ ਭਾਈ ਤੁਰ ਪਿਆ। ਹੁਣ ਤਾਂ ਆਹ ਟਰੈਲੀਆਂ ਟੂਲੀਆਂ ਤੇ ਮਿੰਟ 'ਚ ਵਗ ਜਾਂਦੇ ਨੇ, ਦਿਨੇ ਲੱਦ ਕੇ ਲੈ ਜਾਂਦੇ। ਉਹ ਚਾਰ ਠੱਗ ਤੇ ਭਾਈ, ਚਾਰ ਪੰਜ, ਚਾਰ ਉਹਦੇ ਮੁੰਡੇ ਦੇ, ਇੱਕ ਬੁੜਾ ਆਪ ਸੀ। ਉਹਨਾਂ ਨੇ ਵੀ ਮੰਡੀ ਅੱਜ ਕੋਈ ਨਾ ਕੋਈ ਲਿਆਵਾਂਗੇ ਠੱਗ ਕੇ। ਉਹਦੇ ਰਾਹ 'ਚ ਬਹਿ ਗਏ। ਰਾਹ 'ਚ ਬਹਿ ਗਏ, ਉਹ ਹਨੇਰੇ ਹੋਏ ਤੁਰਿਆ ਜਾਂਦਾ। ਉਹਨਾਂ ਦੀ ਮੱਥੀ ਹੋਈ ਤੇ ਵੀ ਬਲਦ ਨੂੰ ਕੱਟਾ ਕਹਿ ਦਿਆ ਕਰਿਓ। ਜਦੋਂ ਤੁਰਿਆ ਜਾਂਦਾ ਕਹਿੰਦਾ ਓਏ ਬਲਦ ਆਹ ਕੱਟੇ ਦਾ ਕੀ ਲੈਣਾ? ਲੈਣੀ ਆ ਧੇਲੀ। ਕਹਿੰਦਾ ਕੱਟਾ ਇਹ ਅੰਨਾ ਹੈ, ਬਲਦ ਹੈ। ਕਹਿੰਦਾ ਬਲਦ ਕਿੱਥੋਂ? ਕੱਟਾ ਹੈ। ਲੈ ਲੈ ਲੈਣੇ ਦੋ ਪੈਸੇ। ਕਹਿੰਦਾ ਨਾ। ਗਾਹਾਂ ਵਗ ਗਿਆ, ਕਿੱਲੇ ਦੋ ਕਿੱਲੇ ਤੁਰਿਆ ਜਾਂਦਾ, ਹੋਰ ਆ ਗਿਆ। ਕਹਿੰਦਾ ਕੱਟੇ ਦਾ ਕੀ ਲੈਣਾ? ਕਹਿੰਦਾ ਯਾਰ ਕੱਟਾ ਇਹ ਬਲਦ ਹੈ। ਕਹਿੰਦਾ ਨਾ ਕੱਟਾ ਹੈ। ਲੈ ਲੈ ਪੈਸਾ, ਦੋ ਪੈਸੇ ਲੈਣੇ ਨੇ ਕੱਟੇ ਦੇ, ਧੇਲੀ ਕੋਈ। ਕਹਿੰਦਾ ਨਾ ਯਾਰ, ਇਹ ਤਾਂ ਬਲਦ ਬਲਦ ਮੈਂ ਮੰਡੀ ਤੇ ਵੇਚ ਕੇ ਆਊਂ। ਤੀਜਾ ਫੇਰ ਬੈਠਾ ਉਦੋਂ ਗਾਹਾਂ ਖੜਾ, ਮਥੀ ਤਾਂ ਉਹਨਾਂ ਦੀ ਹੋਈ ਸੀ ਚਾਰੇ ਪਿਓ ਪੁੱਤਾਂ ਦੀ, ਪੰਜਾਂ ਦੀ। ਕਹਿੰਦਾ ਉਹ ਕੱਟੇ ਦਾ ਕੀ ਲੈਣਾ? ਕਹਿੰਦਾ ਇਹ ਕੱਟਾ ਯਾਰ ਬਲਦ ਹੈ, ਤੂੰ ਅੰਨਾ ਤਾਂ ਨਹੀਂ ਵੀ ਬਲਦ ਵੇਚਣ ਜਾਣਾ। ਕਹਿੰਦਾ ਕੱਟਾ ਬਲਦ ਕਿਹੜਾ ਹੈ? ਉਹਦੇ ਮਨ 'ਚ ਵਹਿਮ ਹੋ ਗਿਆ। ਕਹਿੰਦਾ ਭਾਵੇਂ ਮੈਂ ਹਨੇਰੇ 'ਚ ਕੱਟਾ ਹੀ ਤਾਂ ਨਹੀਂ ਹਕਾਤਾ ਆਪਣੇ ਦੂਜਾ। ਕਹਿੰਦਾ ਜੇ ਕਿਸੇ ਨੇ ਹੁਣ ਕਹਤਾ ਦੇ ਦਿਆਂਗੇ ਯਾਰ, ਇਹ ਤਾਂ ਕੱਟਾ ਹੀ ਆ ਫਿਰ, ਇੰਨੇ ਜਾਣੇ ਤਾਂ ਕੱਟਾ ਕਹਿੰਦੇ, ਆਪਾਂ ਬਲਦ ਕਹਿੰਦੇ ਆ। ਉਹ ਚੌਥੇ ਪੰਜਵੇਂ ਲਵੇ ਵਗ ਗਿਆ ਜਦੋਂ, ਕਹਿੰਦਾ ਕੱਟੇ ਦਾ ਕੀ ਲੈਣਾ? ਕਹਿੰਦਾ ਯਾਰ ਕੱਟਾ ਬਲਦ ਹੈ। ਕਹਿੰਦਾ ਬਲਦ ਬੁਲਦ ਕਿਹੜਾ ਲੈਣੀ ਆ, ਧੇਲੀ ਲੈ ਲੈ ਕੱਟੇ ਦੀ, ਇਹਦਾ ਕੱਟਾ ਹੱਕੀ ਜਾਂਦਾ। ਕਹਿੰਦਾ ਕੱਟਾ ਹੀ ਹੋਊ ਯਾਰ। ਕਹਿੰਦਾ ਚੰਗਾ ਲਿਆ ਚੱਲ। ਧੇਲੀ 'ਚ ਦੇ ਗਿਆ। ਘਰੇ ਜਾ ਕੇ ਵਗ ਗਿਆ, ਬਹਿ ਗਿਆ ਮੌਨ ਨਾਲ, ਨੇੜੇ ਨਿਬੜ ਗਿਆ ਉਹਦਾ ਕੰਮ। ਪੈ ਜੇ ਗਿਆ ਜਾ ਕੇ ਮੂੰਹ ਨੇਰੇ ਜੀ। ਉਹਨੇ ਦੇਖਿਆ ਜਦੋਂ ਉੱਠਿਆ ਹਲ ਜੋੜ ਨੂੰ, ਕਹਿੰਦਾ ਹਜੇ ਇਹਦਾ ਪਿਆ, ਕਹਿੰਦਾ ਵੇਚ ਵੀ ਆਇਆ ਬਲਦ।
ਉਹਨੇ ਠਾ ਲਿਆ। ਕਹਿੰਦਾ ਬਲਦ ਵੇਚ ਵੀ ਆਇਆ ਤੂੰ?
ਅੱਛਾ।
ਉਹ ਉਹਦੇ ਗਲ ਪੈ ਗਿਆ। ਕਹਿੰਦਾ ਬਲਦ ਤੀ ਉਹ ਐਂ ਦਾ ਕੱਟਾ ਹਕਾਤਾ ਮੈਨੂੰ, ਮੇਰੇ ਨਾਲ ਹੀ ਟਿੱਚਰਾਂ ਕਰਿਓ, ਠੱਗੀ ਮਰੀ ਜਾਂਦੇ ਯਾਰ। ਬਲਦ ਕੱਟਾ ਹਕਾ ਕੇ ਹੁਣ ਬਲਦ ਕਹਿਣਾ। ਕਹਿੰਦਾ ਕੱਟਾ ਤਾਂ ਉਹ ਖੜਾ। ਕਹਿੰਦਾ ਫਿਰ ਪਤਾ ਨਹੀਂ ਭਈ ਉਹ ਤਾਂ ਮੈਂ ਤਾਂ ਕੱਟਾ ਕੱਟਾ ਹੀ ਕਰੀ ਗਏ ਨੇ ਸਾਰੇ। ਕਹਿੰਦਾ ਠੱਗ ਨੇ ਉਹ, ਠੱਗ ਨੇ ਉਹ, ਠੱਗ ਤੇ ਤੈਨੂੰ ਲੈ ਗਏ। ਕਹਿੰਦਾ ਕੋਈ ਗੱਲ ਨਹੀਂ, ਮੈਂ ਲਿਆਉਂ ਸਾਰਾ ਕੁਛ, ਤੂੰ ਜੋੜ ਹਲ। ਕਹਿੰਦਾ ਮੈਂ ਜੋੜਦਾ ਭਾਈ। ਉਹਨੇ ਜੋੜ ਲਿਆ ਹਲ। ਫਿਰ ਕਹਿੰਦਾ ਤੇਥੋਂ ਲੰਬਰਦਾਰੀ ਨਹੀਂ ਹੁੰਦੀ ਇਹ। ਕਹਿੰਦਾ ਚੱਲ ਜੋੜ ਹੀ ਲੈਂਦੇ ਹਾਂ। ਪਹਿਲਾਂ ਤਾਂ ਉਹ ਗਿਆ ਬੁੜੀ ਕੋਲੇ। ਕਹਿੰਦਾ ਪਹਿਲਾਂ ਬੁੜੀ ਤੋਂ ਪੈਸੇ ਮੜਵਾਉਂਦੇ। ਜਦੋਂ ਉਹਨੇ ਤੁਰਿਆ, ਕਹਿੰਦਾ ਜਾ, ਉਹ ਤਾਂ ਹਲ ਜੋੜ ਗਿਆ। ਉਹਨੇ ਦੁਕਾਨ ਤੋਂ ਪੰਜ ਸੱਤ ਰੀਬਨ ਜੇ ਲੈ ਲਏ, ਵੱਡੇ ਵੱਡੇ ਰੀਬਨ ਜੇ ਲੈ ਕੇ ਉਹ ਬੁੜੀ ਕੋਲੇ ਵਗ ਗਿਆ। ਕਹਿੰਦੀ ਵੀ, ਕਹਿੰਦਾ ਮਾਈ ਜਵਾਰ ਤਈ। ਕਹਿੰਦੀ ਆ ਭਾਈ ਰੀਬਨ ਜੇ ਕਿੱਥੋਂ ਲਈ ਫਿਰਦਾ? ਕਹਿੰਦੀ ਬਾਲੇ ਸੋਹਣੇ ਨੇ। ਕਹਿੰਦਾ ਰੀਬਨ ਵਾਲਾ ਤਾਂ ਕੋਈ ਟੈਂਪੂ ਟੂਪੂ ਗੱਡਾ ਜਾਂਦਾ ਸੀ, ਉਹ ਕਿਤੇ ਫਸ ਗਏ ਦਰਖਤਾਂ 'ਚ। ਕਹਿੰਦਾ ਉਹ ਮੈਂ ਲਾ ਲਿਆਂਦੇ ਚਾਰ ਕੁ। ਕਹਿੰਦਾ ਹਜੇ ਹੋਰ ਵੀ ਨੇ ਉੱਥੇ ਲਮਕਦੇ ਨੇ। ਕਹਿੰਦਾ ਉੱਥੇ ਤਾਹਾਂ ਫਸ ਗਏ। ਕਹਿੰਦਾ ਮੈਂ ਤਾਂ ਦੋ ਕੁ ਲਾ ਲਏ, ਵੀ ਆਪਾਂ ਬਾਹਲੇ ਕੀ ਕਰਨੇ ਨੇ। ਕਹਿੰਦੀ ਕਿੱਥੇ ਜੇ? ਕਹਿੰਦਾ ਸੋਹਣੀ ਬਾਹਲੇ ਨੇ। ਕਹਿੰਦੀ ਖੜ ਜਾ ਫਿਰ ਮੈਂ ਜਵਾਬ ਤੈਨੂੰ ਆਖ ਹੀ ਦਿੰਦੀ ਆ, ਫਿਰ ਕੋਈ ਲਾ ਲੂ। ਕਹਿੰਦਾ ਆਹ ਕਹਾਂ ਨੇ ਦਰਖਤਾਂ ਜਾਂ ਨਾਲ ਲਮਕਦੇ ਤੇ ਕਈ। ਉਹ ਭਾਈ ਭੱਜ ਗਈ ਵੀ ਮੈਂ ਲਾ ਲਿਆ, ਮੈਂ ਛੇਤੀ ਉਹਨੂੰ ਬਿਠਾ ਕੇ ਦੁਕਾਨ 'ਚ। ਐਨੇ ਉਹਦੇ ਅੱਗੇ ਲਾਲੇ ਵੀ ਖੇਤੀ ਖੁੱਤੀ ਕਰ ਲੈਂਦੇ। ਉਹ ਲਾਲਾ ਆ ਗਿਆ, ਦੁਪਹਿਰਾ ਜਿਹਾ ਹੋ ਗਿਆ, ਹਲ ਲਾੜੀ ਲੈ ਕੇ। ਕਹਿੰਦਾ ਉਹ ਕਿੱਧਰ ਗਈ ਯਾਰ ਇਹ? ਤੂੰ ਇਕੱਲਾ ਦੁਕਾਨ 'ਚ ਬੈਠਾ ਹੈ। ਕਹਿੰਦਾ ਪਤਾ ਨਹੀਂ ਯਾਰ, ਮੈਂ ਤਾਂ ਚਰੀ ਲੈਣੀ ਸੀ। ਕਹਿੰਦਾ ਇੱਥੇ ਪੱਗ ਜਿਹੀ ਵਾਲਾ ਮੁੰਡਾ ਜਾਤੀ, ਉਹਦੇ ਨਾਲ ਬਾਕੀ। ਕਹਿੰਦੀ ਆ, ਕਹਿੰਦੀ ਵੀ ਖੜ ਜਾ, ਮੈਂ ਆ ਕੇ ਦਿੰਦੀ ਆ ਤੈਨੂੰ। ਇੱਧਰ ਨੂੰ ਬਾਗੀ। ਕਹਿੰਦਾ ਫੜਾ ਬੰਨ ਕੇ ਬਲਦ ਲੈ ਕੇ ਪਤਾ ਨਹੀਂ। ਕਹਿੰਦਾ ਕਿੱਧਰ ਨੂੰ ਵਗ ਗਏ? ਕਹਿੰਦਾ ਇੱਧਰ ਨੂੰ ਵਗ ਗਿਆ। ਉਹ ਦਰਖਤਾਂ ਤੇ ਉਹ ਭਾਲਦੀ ਫਿਰੇ, ਇੱਕ ਦੋ ਤਾਂ ਜਿਹੜੇ ਉਹ ਟੰਗੇ ਤੇ ਉਹਨੇ ਲਾ ਲਏ, ਵੀ ਹੋਰ ਵੀ ਗਾਹਾਂ ਹੋਣਗੇ ਰੀਬਨ। ਕਹਿੰਦਾ ਹੋ ਫਿਰਦੀ ਐ। ਜਾ ਕੇ ਫੜ ਕੇ ਗੁੱਤਨੀ, ਤਿੰਨ ਮਾਰੇ ਡੰਡੇ। ਕਹਿੰਦਾ ਇਹ ਦੱਸ ਕਿੱਧਰ ਫਿਰਦੇ ਆ ਇੱਧਰ? ਕਹਿੰਦੀ ਮੈਂ ਤਾਂ ਰੀਬਨ ਦੇ। ਕਹਿੰਦਾ ਚੱਲ ਘੜੀਸ ਕੇ ਲਿਆ ਉੱਥੇ। ਉਹਨੂੰ ਕਹਿੰਦੀ ਵੀ ਭਾਈ ਤੈਂ ਮੈਨੂੰ ਕਟਵਾਤਾ। ਕਹਿੰਦਾ ਮੈਂ ਤੈਨੂੰ ਕੀ ਕਿਹਾ? ਮੈਂ ਤੈਨੂੰ ਆਖਿਆ ਵੀ ਰੀਬਨ ਜੋ ਉੱਥੇ ਲਮਕਦੇ ਨੇ ਹੋਰ ਵੀ ਮੈਂ ਤਾਂ ਕਹਿੰਦਾ ਮੈਂ ਤਾਂ ਚਰੀ ਕਿਹਨੂੰ ਡਿੱਕੀ ਜਾਂਦਾ ਤੈਨੂੰ। ਕਹਿੰਦੀ ਆ ਫੜ, ਨਾਲੇ ਆਪਦੀ ਚਰੀ ਲੈ ਜਾ, ਨਾਲੇ ਆਪਦੇ ਪੈਸੇ ਲੈ ਜਾ। ਕਹਿੰਦਾ ਮੇਰੇ ਭਾਈ ਦੇ ਨਾਲ ਤਾਂ ਪੈਸੇ ਰੱਖ ਲਏ ਨਾ, ਇਹ ਚਰੀ ਨਹੀਂ ਦਿੱਤੀ। ਉਹ ਤੈਨੂੰ ਪਤਾ ਨਹੀਂ ਠੱਗੀਆਂ ਮਾਰਦੀਆਂ। ਕਹਿੰਦੀ ਨਾਲੇ ਆਪਦੇ ਪੈਸੇ ਲੈ ਜਾ, ਨਾ ਚਰੀ ਲੈ ਜਾ, ਮੜਵਾ ਲਿਆ। ਕਹਿੰਦਾ ਚੱਕ ਓਏ, ਨਾ ਚਰੀ ਲਿਆਂਦੀ ਨਾ ਤੇਰੇ ਜਿਹੜੇ ਪੈਸੇ ਰੱਖੇ ਤੇ ਉਹ ਲਿਆਂਦੇ। ਕਹਿੰਦਾ ਹੁਣ ਬਲਦ ਵਾਲਾ ਕੰਮ ਕਰਦਾ, ਠੱਗ ਨੇ ਉਹ ਠੱਗ, ਵੇਚਿਆ ਤਾਂ ਤੈਂ ਬਲਦ ਹੀ ਐ, ਲੈ ਗਏ ਤੈਨੂੰ ਕੱਟਾ ਸਮਝ ਕੇ।
ਹੂੰ।
ਭਾਈ ਹੈਗਾ ਤੇ ਮੁੰਡਾ ਜਾ ਉਹਨੇ ਦਾ ਦਾੜੀ ਤੇ ਲਵਾ ਕੇ ਉਸ ਤਰ੍ਹਾਂ ਪਾ ਕੇ ਬੁੜੀਆਂ ਵਾਲੇ ਕੱਪੜੇ ਵਧੀਆ ਲਾਲ ਚਮਕਵੇਂ ਜਾ ਕੇ ਬਹਿ ਗਿਆ ਰਸਤੇ 'ਚ। ਉਹ ਵੀ ਆਉਂਦੇ ਨੇ ਚਾਰੇ ਮੁੰਡੇ, ਕਹਿੰਦੇ ਅਸੀਂ ਲਿਆਉਣੇ ਬਾਪੂ ਠੱਗੀ ਮਾਰ ਕੇ ਕੋਈ, ਤੂੰ ਰਹੀਂ ਘਰੇ। ਬੁੜੀ ਉਹਨਾਂ ਦੇ ਕੋਈ ਹੈ ਨਹੀਂ ਸੀ, ਬੁੜੀ ਮਰੀ ਹੋਈ ਸੀ। ਉਹ ਕਹਿੰਦੇ ਵੀ, ਉਹ ਕਹਿੰਦੇ ਤੂੰ ਬੈਠਿਆ ਇੱਥੇ? ਕਹਿੰਦੇ ਬੈਠਿਆ, ਘਰ ਵਾਲਾ ਮਰ ਗਿਆ, ਹੁਣ ਰੋਟੀ ਰਾਟੀ ਦਾ ਹੀਲਾ ਬਣਾਉਣੇ, ਮੈਨੂੰ ਕੋਈ ਹੈ ਹੀ ਨਹੀਂ ਹੁਣ ਘਰੇ ਕੁਛ ਨਹੀਂ। ਕਹਿੰਦੇ ਫਿਰ ਸਾਡੇ ਨਾਲ ਵਗ ਚੱਲ ਰਹਿ ਜੀ, ਤੇ ਨਾਲੇ ਅਸੀਂ ਠਾਕਾਂ ਕਹਿੰਦੇ ਰੁਪਈਏ ਬਥੇਰੇ ਲਿਆਉਣੇ ਆ, ਤੂੰ ਮਾੜਾ ਮਾਝਾ ਜਾਂ ਮਰਜ਼ੀ ਨਹੀਂ।
ਅੱਛਾ।
ਕਹਿੰਦੀ ਚਲੋ ਮੈਂ ਤਾਂ ਜਾਣਾ ਹੀ ਹੈ। ਬਾਕੀ ਘਰੇ ਜਾ ਕੇ ਆਪ ਚਾਰੇ ਭਾਈ ਲਾਗੇ ਲੜਨਾ।
ਹਾਂ।
ਉਹ ਕਹਿੰਦਾ ਮੈਂ ਰੱਖਣੀ ਆ, ਉਹ ਕਹਿੰਦੀ ਵੀ ਗੱਲ ਸੁਣੋ, ਇੱਕ ਜਣਾ ਕੋਈ ਸਿਰ ਧਰ ਲਓ ਮੈਨੂੰ, ਮੈਂ ਇੱਕ ਜਣੇ ਦੇ ਰਹੂੰ, ਵੀ ਐਂ ਨਹੀਂ ਸਾਰੇ ਤੁਸੀਂ ਆਪਦਾ ਇੱਕ ਰਾਏ ਕਰ ਲਓ।
ਹਾਂ।
ਉਹ ਆਪ ਉਹ ਕਹੇ ਮੈਂ ਰੱਖਣੇ, ਉਹ ਕਹੇ ਮੈਂ ਰੱਖਣੇ। ਇੱਕ ਕਹਿੰਦਾ ਉਹ ਐਂ ਕਰੋ ਓਏ ਆਪਾਂ ਬਾਪੂ ਦੀ ਬਿਠਾ ਦਿਓ, ਇਹ ਆਪਣੀ ਬੇਬੇ ਬਣ ਜੂ, ਆਪਾਂ ਨੂੰ ਰੋਟੀਆਂ ਪਕਾ ਪਕਾ ਖਾਈ ਜਾਵਾਂਗੇ, ਆਪਾਂ ਲਾ ਦਿਆ ਕਰੂ।
ਹਾਂ।
ਉਹਨਾਂ ਬੇਬੇ ਬਣਾ ਲਈ। ਕਹਿੰਦੇ ਚੱਲ ਸਾਹਿਬ ਤੂੰ ਬਾਪੂ ਦੀ ਰਹਿ ਜਾ, ਸਾਡੀ ਬੇਬੇ ਬਣ ਜਾ। ਕਹਿੰਦੀ ਠੀਕ ਹੈ, ਰੋਟੀਆਂ ਪਕਾ ਕੇ ਖਵਾ ਦੂੰ ਉਹਦੇ ਖਾਧਿਆ। ਕਹਿੰਦੇ ਚੰਗਾ ਐਂ ਕਰ ਤੂੰ ਰੋਟੀਆਂ ਤੇ ਕੀ ਹੁਣ ਇੱਥੇ ਖਾ ਲਈਆਂ, ਵੀ ਅਸੀਂ ਲਿਆਉਣੇ ਠੱਗੀ ਮਾਰ ਕੇ, ਫਿਰ ਤੁਸੀਂ ਚੱਲ ਘਰੇ ਰਹਿ ਤੂੰ। ਕਹਿੰਦੀ ਚੰਗਾ, ਵੀ ਆਉਂਦਿਆਂ ਨੂੰ ਮੈਂ ਰੋਟੀ ਰਾਟੀ ਲਾ ਲੂੰਗੀ, ਤੁਸੀਂ ਖਾ ਲਿਓ ਜੇ ਹੁਣ ਤਾਂ ਖਾ ਲਿਆ। ਕਹਿੰਦੇ ਸੀ ਉਹ ਤਾਂ ਬਾਗੇ ਠੱਗੀ ਮਾਰਨ, ਉਹਨੇ ਤਾਂ ਬੁੜਾ ਸੱਟ ਲਿਆ ਮਗਰੋਂ, ਦੇ ਬੁੜੇ ਦੇ ਲੱਤ, ਦੇ ਬੁੜੇ ਦੇ ਮੁੱਕੀ, ਫਿਰ ਸੱਟ ਲਿਆ। ਉਹ ਕਹਿੰਦਾ ਭੈਣ ਦਾ ਯਾਰ ਕਿਹੜੀ ਤੀਵੇਂ ਤਾਂ ਕੋਈ ਹੋਰ ਹੀ ਕੁਛ ਹੈ। ਸੱਟਿਆ। ਕਹਿੰਦਾ ਕੀ ਮੰਗਦਾ ਕੀ ਹੈ ਯਾਰ? ਕਹਿੰਦਾ ਬਲਦ ਵਾਲਾ ਮੈਂ ਕੱਟਾ ਕਰਕੇ ਨਹੀਂ ਲਿਆ ਇੱਕ ਧੇਲੀ ਦਾ, ਉਹ ਆ ਮੈਂ ਬਲਦ ਵਾਲਾ। ਦੱਸ ਕਹਿੰਦਾ ਪੈਸੇ ਕਿੱਥੇ ਨੇ? ਵੱਜਾ ਜਦੋਂ ਬੁੜਾ ਕਹਿੰਦਾ ਉਹ ਉੱਥੇ ਪਏ ਨੇ ਦੱਬੇ ਜੇ, ਕੱਢ ਲਏ। ਫੇਰ ਮਾਰੇ ਚਾਰ ਗਿੱਚੀ ਚ ਮੁੱਕੀਆਂ। ਕਹਿੰਦਾ ਇੱਧਰ ਪਏ ਨੇ ਕੁਛ, ਕੱਢ ਕੇ ਦੋ ਤਿੰਨ ਥਾਵਾਂ ਤੋਂ। ਕਹਿੰਦਾ ਵੀ ਹੁਣ ਚਾਹੇ ਮਾਰ ਛੱਡ, ਹੁਣ ਨਹੀਂ ਹੈ। ਕਹਿੰਦਾ ਚੱਲ ਠੀਕ ਹੈ, ਜਿੰਨਾ ਚਿਰ ਠੱਗੀ ਨਹੀਂ ਛੱਡਦੇ ਕਹਿੰਦਾ ਤੁਹਾਨੂੰ ਮੈਂ ਛੱਡਦਾ ਨਹੀਂ, ਫੇਰ ਵੀ ਮੈਨੂੰ ਚੱਲ ਭੱਜ ਗਿਆ। ਉਹ ਆਏ ਠੱਗੀ ਠੁੱਗੀ ਮਾਰ ਕੇ ਆ ਕੇ ਭਾਈ ਘਰੇ ਆ ਕੇ ਉਹ ਰੋਟੀਆਂ ਬਣ, ਕਹਿੰਦੇ ਬੇਬੇ ਕਿੱਥੇ ਲਾ ਲਈਆਂ ਰੋਟੀਆਂ? ਕਹਿੰਦਾ ਕਿਹੜੀ ਬੇਬੇ ਦੀ ਭੈਣ, ਉਹ ਤਾਂ ਬਲਦ ਵਾਲਾ ਸੀ ਤਾਂ ਮੇਰੇ ਦਾ। ਕਹਿੰਦਾ ਕੁੱਟ ਕੁੱਟ ਕੇ ਹੱਡ ਬਿਠਿਆ ਗਿਆ ਥੱਲੇ, ਨਾਲੇ ਪੈਸੇ ਲੈ ਗਿਆ। ਕਿਹੜਾ ਸੀ ਉਹ ਬੇਬੇ? ਧੋਦੇ ਬਣੇ ਨੇ। ਭਾਈ 5-10 ਦਿਨ ਲੰਘੇ, ਬੁੜੇ ਦੇ ਉਹ ਸੇਕ ਸੂਕ ਜਾ ਦਿਆ ਕਰਨ, ਦੱਬੇ ਦੁੱਬੇ ਕਰਨ, ਐਨੇ ਦਾੜੀ ਦੂੜੀ ਜੀ ਆ ਗਈ। ਉਹ ਦਾੜੀਆਂ ਹੁਣ ਹਕੀਮਾਂ ਦੇ ਵੀ ਦਾੜੀਆਂ ਦੂੜੀਆਂ ਮੁੰਨੀਆਂ ਹੁੰਦੀਆਂ ਨੇ। ਉਹਦਾ ਵੈਦ ਹਕੀਮ ਬਣ ਗਿਆ। ਪਹਿਲਾਂ ਉਹਨਾਂ ਦੇ ਇੱਕ ਗਵਾਂਢੀਆਂ ਦੇ ਕੋਈ ਹਨੇਰੇ ਪਾਣੀ ਤੋਂ ਆਇਆ, ਸਿਆਲ ਦਾ ਮਹੀਨਾ ਸੀ। ਉਹ ਕਹਿੰਦੇ ਵੀ ਅੱਗ ਸੇਕਣਾ, ਅੱਗ ਨਹੀਂ ਆਪਦੇ ਘਰੇ ਦੇਖਾ ਉਹਨੇ।
ਅੱਛਾ।
ਉਹ ਕਹਿੰਦੀ ਐਂ ਨਹੀਂ ਹੁਣ ਅੱਗ ਮੱਚਦੀ। ਕਹਿੰਦਾ ਇਹਨਾਂ ਦੇ ਬੁੜੇ ਨੂੰ ਸੇਕ ਦਿੰਦੇ ਹੁੰਦੇ ਨੇ, ਉਹਨਾਂ ਤੋਂ ਲਿਆ ਅੱਗ।
ਹਾਂ।
ਉਹਨਾਂ ਦੇ ਅੱਗ ਕਹਿੰਦਾ ਉਹ ਸੇਕ ਦਿੰਦੇ ਨੇ ਬੁੜੇ ਨੂੰ, ਸੱਟਾਂ ਲੱਗੇ ਨੇ ਉਹਦੇ।
ਹਾਂ।
ਉਹ ਹਨੇਰਾ ਜ਼ਿਆਦੇ ਸੀ, 11 ਵਜੇ ਹੋਣਗੇ। ਉਹਨੇ ਉਹਦਾ ਬਾਹਰ ਖੜਕਾਇਆ, ਬੁੜੀ ਨੇ ਅੱਗ ਲੈਣ ਆ ਗਈ ਗਵਾਂਢਣ ਸੀ। ਉਹਨਾਂ ਨੇ ਆਖਿਆ ਭੈਣ ਦਾ ਉਹ ਬਲਦ ਵਾਲਾ ਆ ਗਿਆ ਹਨੇਰੇ ਹੋਏ, ਬੁੜੀ ਸੱਟ ਲਈ। ਉਹ ਝਗੜਾ ਮਾਰ ਲਾ ਕੇ ਫਿਰ ਉਹਨੇ ਆਖਿਆ ਤਾਂ ਕੁਛ ਹੋਰ ਹੀ ਆ ਓਏ। ਛੱਡ ਤੇ ਉਹਦਾ ਘਰ ਵਾਲਾ ਭੱਜ ਕੇ ਆ ਗਿਆ ਲੱਭੀ ਸੀ ਘਰ। ਕਹਿੰਦੇ ਉਹ ਵੀ ਭੇਜਿਆ ਕਰਾਂ ਯਾਰ ਤੁਸੀਂ ਇਹ ਕਿਉਂ ਕੁੱਟੀ? ਉਹ ਕਹਿੰਦੇ ਭਾਈ ਮਾਰ ਛੱਡ ਭਾਵੇਂ, ਅਸੀਂ ਤਾਂ ਆਖਿਆ ਕਿਤੇ ਸਾਡਾ ਬਲਦ ਵਾਲਾ ਪਹਿਲਾਂ ਸਾਡੇ ਬੁੜੇ ਨੂੰ ਕੁੱਟ ਗਿਆ ਵੀ ਉਹ ਆ ਗਿਆ ਹਨੇਰੇ ਹੋਏ। ਕਹਿੰਦਾ ਚੱਲ ਸਾਡੇ ਤੋਂ ਤਾਂ ਗਲਤੀ ਹੋ ਗਈ ਯਾਰ, ਕੋਈ ਨਾ ਅਸੀਂ ਇਲਾਜ ਕਰਾ ਦਾਂਗੇ ਇਹਦਾ, ਤੇ ਨਾਲੇ ਉਸ ਬੁੜੇ ਦਾ ਇਲਾਜ ਕਰ ਪਿੱਛੋਂ ਕਰਾਵਾਂਗੇ। ਕਹਿੰਦੇ ਸਾਨੂੰ ਤਾਂ ਭਾਈ ਪਤਾ ਨਹੀਂ ਤਾਂ ਚੋਰ ਦੇ ਭੁਲੇਖੇ ਸੱਟ ਲਈ ਇਹ। ਚੱਲ ਅੱਗ ਲੈ ਗਈ ਉਹ। ਉਹ ਭਾਈ ਕੁਛ 2 ਦਿਨਾਂ ਬਾਅਦ ਉਹਨਾਂ ਤਾਂ ਵੈਦ ਹਕੀਮ ਬਣ ਗਿਆ। ਕੁਛ ਤਾਂ ਲੈ ਲਈ ਫੀਮ, ਫੀਮ ਘੋਲ ਲਈ ਮਾੜੀ ਮੋਟੀ ਪਾਣੀ 'ਚ ਤੇ ਘੋਲ ਕੇ ਦਵਾਈ ਜਿਹੀ ਬਣਾ ਲਈ, ਕੁਛ ਤੇ ਸ਼ਰਾਬ ਦਵਾਈਆਂ ਜਿਹਾ ਬਣਾ ਲਿਆ ਪਾ ਕੇ, ਹੋਰ ਕੁਛ ਕੁਰਕ ਜਿਹੀ ਦਵਾਈ ਬਣਾ ਲਈ। ਉਹ ਕਹਿੰਦਾ ਫਿਰਦਾ ਵੀ ਸੱਟਾਂ ਸੁੱਟਾਂ ਵੀ ਕੋਈ ਗੋਡਾ ਦੁਖਦਾ, ਕੁਛ ਦੁਖਦਾ, ਢੂਹੀ ਦੁਖਦੀ ਹੈ, ਵੀ ਆਰਾਮ ਕਰ ਦੂੰਗਾ ਵੈਦ ਆ, ਹੋਕੇ ਦਿੰਦਾ ਫਿਰਦਾ। ਉਹ ਕਹਿੰਦੇ ਯਾਰ ਵੈਦ ਤੋਂ ਦਵਾਉਣਾ ਬੁੜੇ ਨੂੰ ਦਵਾਈ। ਉਹ ਕਹਿੰਦੇ ਆ ਜਾ ਜਾ, ਸਾਡੇ ਬੁੜੇ ਦੇ ਸੱਟਾਂ ਲੱਗੀਆਂ ਨੇ, ਕਰ ਦੇਗਾ ਠੀਕ? ਕਹਿੰਦਾ ਹਾਂ ਬੁੜੇ ਦਾ ਠੀਕ ਕਰ ਦੂੰ, ਇਹ ਕਿਹੜੀ ਗੱਲ ਹੈ। ਕਹਿੰਦੇ ਯਾਰ ਆ ਜਾ, ਲੈ ਗਏ। ਕਹਿੰਦੇ ਦੇ ਇਹਨੂੰ ਕੋਈ ਦਵਾਈ ਦਵਾਈ। ਬੁੜੇ ਨੂੰ ਪਹਿਲਾਂ ਜਿਹੜੀ ਮਾੜੀ ਜਿਹੀ ਫੀਮ ਫੂਮ ਵਾਲੀ ਦਵਾਈ ਬਣਾਈ ਸੀ ਉਹ ਦੇਤੀ ਉਹਨੂੰ ਚਮਚਾ। ਬੁੜੇ ਨੇ ਜੋ ਫੀਮ ਦੀ ਚਮਚਾ ਦਿੱਤਾ, ਬੁੜਾ ਤਾਂ ਕਰੜਾ ਹੋ ਗਿਆ, ਉੱਠ ਕੇ ਬੈਠਾ ਹੋ ਗਿਆ। ਸਾਡੇ ਜਦੋਂ ਖੁੱਲ੍ਹ ਹਟ ਕੇ ਕਰੜਾ ਹੋ ਗਿਆ। ਕਹਿੰਦਾ ਲੈ ਇੱਕ ਚਮਚਾ ਹੁਣ ਆਹ ਦਵਾਈ ਦਾ ਲੈ। ਉਹ ਦਾਰੂ ਵਾਲਾ ਪਾਸਾ ਚਮਚਾ ਘੋਲੀ ਹੋਈ ਉਹ ਮਾਰਿਆ ਥੋੜ੍ਹੀ ਜਿਹੀ, ਅੱਧਾ ਕੁ ਪੇਗ ਜਿੰਨੀ ਕੁ, 2 ਚਮਚੇ ਪਾ ਕੇ। ਬੁੜੇ ਨੂੰ ਨਸ਼ਾ ਆ ਗਿਆ, ਕਹਿੰਦਾ ਮੈਂ ਤਾਂ ਜਮਾ ਠੀਕ ਆ, ਤਾਂ ਕਹਿੰਦਾ ਹੁਣ 2 ਦਿਨਾਂ 'ਚ ਹੀ ਠੀਕ ਹੋ ਜਾਂਗੇ। ਉਹ ਮੁੰਡੇ ਕਹਿੰਦੇ ਵੀ ਸਾਨੂੰ ਦਵਾਈ ਇਹ ਦੇ ਜਾ ਸਾਨੂੰ। ਕਹਿੰਦਾ ਤਾਂ ਦਵਾਈ ਮਾੜੀ ਆ ਭਾਈ, ਤਾਂ ਹੁਣ ਥੋੜ੍ਹੀ ਆ ਮੁੱਕ ਗਈ, ਬਣਾਉਣੀ ਪਊ। ਕਹਿੰਦੇ ਬਣਾ ਦੇ ਫਿਰ। ਕਹਿੰਦਾ ਬਣਾ, ਮਿਹਨਤ ਨਾਲ ਬਣਦੀ ਆ ਯਾਰ ਇਹ। ਕਹਿੰਦੇ ਬਣਾ ਦੇ। ਕਹਿੰਦਾ ਤੁਹਾਨੂੰ ਆਪਦੀ ਹੱਦ ਤੋਂ ਟੱਪ ਕੇ 7 ਹੱਦਾਂ ਤੋਂ ਤੁਹਾਨੂੰ 7 ਖੂਹਾਂ ਦਾ ਪਾਣੀ ਲਿਆਉਣਾ ਪਊ, ਥੋੜ੍ਹਾ ਥੋੜ੍ਹਾ ਲਿਆਓ ਭਾਵੇਂ, ਉਹ ਪਾ ਕੇ ਦਵਾਈ ਬਣੂ, ਇਹ ਆਏ ਨਹੀਂ ਬਣਦੀ। ਕਹਿੰਦੇ ਅੱਛਾ, ਕਹਿੰਦੇ ਲੈ ਆਵਾਂਗੇ। ਕਹਿੰਦੇ ਲਿਆਓ ਫਿਰ, ਮੈਂ ਉਰੀ ਆ, ਮੈਂ ਕੱਲ੍ਹ ਨੂੰ ਵਗ ਜੂੰ, ਤੁਸੀਂ ਲਿਆਓ। ਹੁਣ ਕੋਈ ਇੱਧਰ ਦੁੱਗਾ ਨੂੰ ਨਿਕਲ ਗਿਆ, ਕੋਈ ਲੌਂਗਾਂ ਨੂੰ ਨਿਕਲ ਗਿਆ, ਕੋਈ ਭੈਣੀ ਕਿੰਨੀ ਵਗ ਗਿਆ, ਕੋਈ ਬਹਾਦਰਪੁਰ ਕਿੰਨੀ ਵਗ ਗਿਆ। 7 ਪਿੰਡਾਂ 'ਚ ਭਾਈ ਭਾਲ ਕੇ ਪਾਣੀ ਪੂਣੀ ਲੈ ਆਏ ਆਪਦਾ ਪਿੰਡ ਛੱਡ ਕੇ। ਜਦੋਂ ਲਿਆਏ, ਜਦੋਂ ਦੇਖਿਆ, ਕਹਿੰਦੇ ਕਿੱਥੇ ਆ ਵੈਦ? ਉਹਨੇ ਜਦੋਂ ਬਾਗੇ ਵੀ ਤਾਂ ਚਿਰ ਲਾ ਕੇ ਆਉਣਗੇ, ਬੁੜਾ ਫੇਰ ਸਿੱਟ ਲਿਆ। ਉਹਨਾਂ ਤੋਂ ਬਾਅਦ ਕਹਿੰਦਾ ਬਲਦ ਵਾਲਾ, ਕਹਿੰਦਾ ਢੇਲੀ ਦਾ ਤੀ ਬਲਦ, ਬਲਦ ਵਾਲਾ ਸਿੱਟ ਲਿਆ ਬੁੜਾ ਫੇਰ। ਤਾਂ ਲਿਆ ਜਿਹੜੇ ਹੋਰ ਹੈਗੇ ਪੈਸੇ ਕਿਤੇ ਲਿਆਏ ਹੋਣਗੇ ਕੱਲ੍ਹ ਪਰਸੋਂ ਕਿਤੇ ਕਾਇ ਨਾਲ ਹੋ ਗਏ। ਉਹਨੇ ਭਾਈ ਦੱਸਤੇ, ਕਹਿੰਦੇ ਹੋ ਉੱਥੇ ਦੱਬੇ ਪਏ ਨੇ ਭਾਈ ਕੱਢ ਲਓ।
ਫੇਰ ਮਾਰੇ ਚਾਰ ਲਫੇੜੇ, ਫੇਰ ਦੱਸਦੇ ਜਿੱਥੇ ਹੋਰ ਤੇ। ਕਹਿੰਦਾ ਵੀ ਹੁਣ ਤਾਂ ਹੈ ਨਹੀਂ, ਚਾਹੇ ਮਾਰੋ ਭਾਈ ਛੱਡੋ ਭਾਈ। ਕਹਿੰਦਾ ਚੱਲ ਰਹਿਣ ਦੇ। ਕਹਿੰਦਾ ਬਲਦ ਵਾਲਾ ਮੈਂ, ਜੇ ਨਾ ਠੱਗੀ ਛੱਡੀ ਤੁਸੀਂ ਚੋਰੀ ਕਰਨ ਹਟੇ ਫੇਰ ਵੀ ਮੈਨੂੰ। ਭੱਜ ਗਿਆ ਭਾਈ। ਉਹ ਆ ਗਏ ਪਾਣੀ ਲੈ ਕੇ, ਕਹਿੰਦੇ ਕਿੱਥੇ ਆ ਵੈਦ ਵੀ ਲੈ ਬਣਾਓ ਦਵਾਈ। ਉਹ ਕਹਿੰਦੇ ਕਿਹੜੀ ਵੈਦ ਤੇ ਉਹ ਕਿਹੜੀ ਦਵਾਈ ਬਣਾਓ ਭੈਣ ਜਦੋਂ ਤਾਂ ਬਲਦ ਵਾਲਾ ਸੀ, ਮੈਨੂੰ ਕੁੱਟ ਕੇ ਫੇਰ ਮਿੰਜ ਕੱਢ ਗਿਆ ਮੇਰੀ ਤਾਂ ਹੱਡ ਦੁਖਦੇ ਨੇ। ਕਹਿੰਦਾ ਫੇਰ ਕੁੱਟਿਆ। ਕਹਿੰਦਾ ਨਾਲੇ ਕਹਿ ਕੇ ਗਿਆ ਮੈਂ ਫੇਰ ਮਿਲੂ ਤੁਹਾਨੂੰ। ਕਹਿੰਦੇ ਕੋਈ ਨਾ ਮਿਲਣ ਦੇ, ਭੈਣ ਨੂੰ ਚੱਬ ਦਿਆਂਗੇ ਜੇ ਕਿਤੇ ਮਿਲ ਜੇ, ਸਾਰੇ ਭਾਂਗੇ ਕੱਢ ਦਾਂਗੇ। ਕਹਿੰਦੇ ਹੁਣ ਨਹੀਂ ਬੁੜਾ ਜਿਹਾ ਆਰਾਮ ਆਉਂਦਾ ਤੇ ਜ਼ਿਆਦਾ ਸੱਟ ਲੱਗੀ। ਕਹਿੰਦੇ ਹੁਣ ਉਹ ਫਲਾਣੇ ਪਿੰਡ ਆ ਵੈਦ ਹੈ, ਉੱਥੇ ਲੈ ਚੱਲਦੇ ਇਹਨੂੰ, ਦਵਾਈ ਦੂਈ ਦਵਾ ਕੇ ਲਿਆਉਣੇ ਆ। ਉਹਦੇ ਪਿੰਡ ਵਿੱਚ ਦੀ ਨਿਕਲਣਾ ਸੀ। ਉਹਨੇ ਦੇਖਿਆ ਵੀ ਆਹ ਜਾਂਦੇ ਨੇ ਭੈਣ ਜਰੋ ਬੁੜੇ ਨੂੰ ਨਹੀਂ ਮੰਜੇ ਤੇ, ਫੇਰ ਇਹਨਾਂ ਦਾ ਕੰਮ ਕਰ। ਵਗ ਗਿਆ ਸੱਥਾਂ 'ਚ, ਉਹ ਪਿੰਡ 'ਚ ਤੇ ਹਜੇ ਸੱਥਾਂ 'ਚ ਅੱਗੇ ਬੱਗ ਰੱਖਦੇ ਨੇ, ਬਾਗੀ ਹੁੰਦੇ। ਬਾਗੀ ਨੂੰ ਕਹਿੰਦਾ ਵੀ ਐਂ ਕਰ, ਉਹ ਸਮਿਆਂ 'ਚ 100 ਬਹੁਤ ਹੁੰਦਾ। ਕਹਿੰਦਾ ਤੈਨੂੰ ਰੁਪਈਆ 100 ਦਿਉ। ਕਹਿੰਦਾ ਇੱਕ ਕੰਮ ਕਰ। ਕਹਿੰਦਾ ਕੀ? ਕਹਿੰਦਾ ਜਿਹੜੇ ਉਹ ਮੰਜਾ ਲੈ ਕੇ ਆਉਣਗੇ ਇੱਧਰੋਂ ਬੁੜੇ ਨੂੰ, ਕਹਿੰਦਾ ਉਹਨਾਂ ਨੂੰ ਕੇਰਾਂ ਐਂ ਕਹਿ ਕੇ ਡਾਂਗ ਥੱਲੇ ਮਾਰ ਕੇ ਭੱਜ ਜੀ, ਵੀ ਕਹਿ ਕੇ ਮੈਂ ਬਲਦ ਵਾਲਾ। ਕਹਿੰਦਾ ਜੇ ਕਹਿੰਦਾ ਤੇਰੇ ਨਾਲ ਰਲ ਗਏ, ਰਲਣ ਨਾ ਦੇਈਂ, ਜੇ ਤੈਨੂੰ ਫੜ ਲਿਆ ਫੇਰ ਤੈਨੂੰ ਕੁੱਟ ਕੁੱਟ ਮਾਰ ਦੇਣਗੇ, ਰੁਪਈਆ ਤੈਨੂੰ 100 ਤੋਂ ਡਾਹ ਨਾ ਦੇ। ਕਹਿੰਦਾ ਮੈਂ ਤਾਂ ਰੇਲ ਨੂੰ ਨਹੀਂ ਰਲਣ ਦਿੰਦਾ, ਫੇਰ ਤਾਂ ਤੂੰ 100 ਲਿਆ। ਲੈ ਕੇ ਭਾਈ ਉਹ ਬਾਹਰ ਵਾਗੇ। ਜਦੋਂ ਨਿਕਲੇ ਪਿੰਡ ਚੋਂ ਬਾਹਰੇ ਆਉਣ, ਕਹਿੰਦਾ ਹੋ ਆਉਂਦਾ ਨੇ, ਆਪ ਲੁੱਕ ਗਿਆ। ਉਹਨੇ ਕੀਲੇ ਦੀ ਬਾਈ ਤੋਂ ਖੜ ਕੇ ਤੇ ਮੈਂ ਥੋੜੀ ਦੂਰੋਂ ਕਹਿੰਦਾ ਮਾਰ ਕੇ ਡਾਂਗ ਥੱਲੇ, ਕਹਿੰਦਾ ਬਲਦ ਵਾਲਾ ਮੈਂ। ਕਹਿੰਦੇ ਵੀ ਬਲਦ ਵਾਲਾ ਤਾਂ ਆ ਗਿਆ। ਉਹਨਾਂ ਨੇ ਮੰਜਾ ਧਰ ਕੇ ਉੱਥੇ ਹੀ ਪੈ ਗਏ ਮਗਰ। ਉਹ ਤਾਂ ਹੁਣ ਕਿੱਲੇ ਦੀ ਬਾਈ ਤੋਂ ਕਿੱਥੇ ਰਲਣੇ, ਤਾਂ ਭੱਜ ਗਿਆ ਪਿੰਡ 'ਚ ਜਾ ਵੜਿਆ ਭਾਲਦੇ ਫਿਰਨ। ਉਹ ਨਿਕਲ ਕੇ ਉਹ ਫੇਰ ਲੁਕਿਆ ਹੋਇਆ ਆ ਗਿਆ। ਬੁੜੇ ਦੇ ਫੇਰ ਮਾਰੇ ਚਾਰ ਚਪੇੜੇ ਮੂੰਹ ਤੇ। ਉਹ ਕਹਿੰਦਾ ਕੁੱਟਦਾ ਕਿਵੇਂ? ਕਹਿੰਦਾ ਬਲਦ ਵਾਲਾ ਮੈਂ, ਐਂ ਜਰਾ ਬਲਦ ਧੇਲੀ ਦਾ ਸੀ। ਫੇਰ ਭਾਈ ਉਹਨੇ ਕਹਿੰਦਾ ਦੇ ਪੈਸੇ ਹੋਰ। ਕਹਿੰਦਾ ਇਲਾਜ ਕਰਾਉਣ ਨੂੰ ਆ ਸਰਾਣੇ ਥੱਲੇ ਪਏ ਨੇ, ਕੱਢ ਲੈ ਜਿਹੜੇ ਹੈਗੇ ਲੈ ਜਾ, ਮੇਰਾ ਖਹਿੜਾ ਛੱਡ, ਹੋਰ ਤਾਂ ਹੈ ਨਹੀਂ, ਚਾਹੇ ਮਾਰ ਚਾਹੇ ਛੱਡ। ਕਹਿੰਦਾ ਲਿਆ, ਲੈ ਕੇ ਪਾਰ ਗਿਆ। ਉਹ ਆ ਗਏ, ਕਹਿੰਦੇ ਬਾਪੂ ਤਾਂ ਰੇਲ ਬਣਾਤੀ, ਕਹਿੰਦੇ ਸਾਨੂੰ ਤਾਂ ਰਲ ਨਹੀਂ ਤਾਂ, ਕਹਿੰਦੇ ਬਾਹਲਾ ਡਰਿਆ। ਉਹ ਕਹਿੰਦਾ ਕਿਹੜਾ ਡਰਿਆ ਕੁੜੀ ਤੋਂ, ਉਹ ਬਲਦ ਵਾਲਾ ਤਾਂ ਮੈਨੂੰ ਫੇਰ ਕੁੱਟ ਗਿਆ, ਨਾਲੇ ਫੇਰ ਪੈਸੇ ਲੈ ਗਿਆ ਜਿਹੜੇ ਮੇਰੇ ਹੈਗੇ ਤੇ ਆ ਤੁਹਾਡੇ ਇਲਾਜ ਕਰਾਉਣ ਨੂੰ ਤੇ। ਉਹ ਕਹਿੰਦਾ ਤੁਸੀਂ ਆਹੀ ਛੱਡ ਦਿਓ, ਠੱਗੀ ਵੀ ਛੱਡ ਦਿਓ, ਬਚ ਜਾਂਗੇ ਬਸ। ਕਹਿੰਦੇ ਚੰਗਾ। ਫੇਰ ਭਾਈ ਉਹਦੇ ਆਏ, ਉਹ ਘਰ ਹੀ ਆ ਗਏ ਉਹਦੇ। ਉਹ ਕਹਿੰਦੇ ਭਰਾਵਾ ਹੁਣ ਨਾ ਸਾਡੇ ਬੁੜੇ ਨੂੰ ਕੁੱਟ ਕੇ ਮਾਰਦੀ, ਅਸੀਂ ਠੱਗੀ ਛੱਡਤੀ, ਤੇਰੇ ਪੈਸੇ ਤੈਨੂੰ ਭਾਵੇਂ ਹੋਰ ਲੈ ਲੈ, ਵੀ ਆਪਣੀ ਹੁਣ ਸੁਲ੍ਹਾ ਸਫਾਈ ਹੈ, ਸਾਨੇ ਨਾ ਹੁਣ ਇਹੋ ਜਿਹਾ ਕੁਛ ਕਰੀ ਸਾਡੇ ਨਾਲ ਆ ਕੇ ਬੁੜੇ ਨਾਲ। ਕਹਿੰਦਾ ਛੱਡਤੀ? ਕਹਿੰਦਾ ਫੇਰ ਹੁਣ ਨਹੀਂ ਕੁਛ ਕਹਿੰਦਾ, ਜਾਓ। ਇੰਨੇ ਚਾਰੀ ਭਾਈ ਕਰਕੇ ਰਾਜੀ ਬੰਦਾ ਉਹਦੇ ਨਾਲ ਮੁੜ ਗਏ, ਮੌਜ ਨਾਲ ਆਪਦੇ ਰਹਿੰਦੇ ਨੇ ਭਾਈ ਬਸ। ਠੀਕ।